ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸੋ ਦੋਸਤੋ, ਇਸ ਵੀਡੀਓ ਦੇ ਵਿੱਚ ਤਿੰਨ ਵੱਛੀਆਂ ਤੁਸੀਂ ਦੇਖ ਰਹੇ ਜੇ। ਪਿੰਡ ਰਟੌਲ ਬੇਟ, ਸੁੱਖੇ ਵਾਲਾ ਪਿੰਡ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਜੀਰੇ ਤੋਂ ਜਿਹੜੀ ਸੜਕ ਦੋਸਤੋ ਕੋਟ ਈਸੇ ਖਾਂ ਨੂੰ ਆਉਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਸੁੱਖੇ ਵਾਲਾ ਰਟੌਲ ਬੇਟ ਆ। ਤੇ ਵੀਰ ਸਰਦੂਲ ਸਿੰਘ ਦੇ ਕੋਲ ਦੋਸਤੋ ਇਹ ਤਿੰਨ ਵੱਛੀਆਂ ਵਿਕਾਊ ਆ। ਸਾਲ ਸਾਲ ਦੀਆਂ ਵੱਛੀਆਂ ਨੇ ਤਿੰਨੇ, ਠੀਕ ਆ ਜੀ। ਏ ਬੀ ਐਸ ਸੀਮਨ ਦੀਆਂ ਵੱਛੀਆਂ ਵੀ ਦੋਸਤੋ ਹੈਗੀਆਂ ਨੇ ਵਿੱਚ। ਇੱਕ ਡੈਨਮਾਰਕ ਸੀਮਨ ਦੀ ਬਹੁਤ ਪਿਆਰੀ ਵੱਛੀ ਆ। ਤੇ ਤਕਰੀਬਨ ਦੋਸਤੋ ਇੱਕ ਵੱਡੀ ਵੱਛੀ ਜਿਹੜੀ ਤੁਸੀਂ ਦੇਖੋਗੇ ਡੱਬੀ ਤੇ ਥਣ ਦੇਵੇ ਦੀਆਂ ਬਹੁਤ ਖੂਬਸੂਰਤ ਆ। ਜਿਹੜੀ ਆ ਵੱਛੀ ਦੇਖ ਰਹੇ ਜੇ, ਇਹਦੇ ਨਾਲ ਦੋ ਕੁ ਫੋਟਾਂ ਲੱਗੀਆਂ ਨੇ ਬਿਲਕੁਲ ਹਵਾਨੇ ਤੇ। ਤੇ ਬਾਕੀ ਜਿਹੜੀ ਆ ਵੱਛੀ ਦੇਖੋ ਦੋਸਤੋ, ਪਿਓਰ ਨਸਲ ਬਰੀਡ ਦੇ ਵਿੱਚ ਆ, ਐਚ ਐਚ ਐਫ ਬਰੀਡ ਦੇ ਵਿੱਚ। ਸੋ ਡੈਨਮਾਰਕ ਚੰਗੇ ਸੀਮਨ ਦੀ ਦੋਸਤੋ ਇਹ ਵੱਛੀ ਆ। ਤੇ ਵੀਰ ਸਰਦੂਲ ਦੇ ਨਾਲ ਤੁਸੀਂ ਗੱਲਬਾਤ ਕਰ ਲਿਓ। ਤਿੰਨੇ ਵੱਛੀਆਂ ਵਿਕਾਊ ਆ ਦੋਸਤੋ। ਪੈਂਤੀ ਹਜ਼ਾਰ ਤਿੰਨਾਂ ਦੀ ਡਿਮਾਂਡ ਆ। ਸੋ ਪੈਂਤੀ ਹਜ਼ਾਰ ਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਮੌਕੇ ਤੇ ਕਿਸੇ ਵੀਰ ਦੇ ਘਰ ਗਏ ਤੇ। ਸੋ ਤਿੰਨੇ ਵੱਛੀਆਂ ਦੋਸਤੋ ਸਾਲ ਸਾਲ ਦੀਆਂ, ਏ ਆਈ ਦੇ ਬਿਲਕੁਲ ਕਾਬਲ ਆ। ਸੋ ਚਾਹਵਾਨ ਵੀਰ ਜਿਹੜਾ ਕੋਈ ਵੀਰ ਅੱਗੇ ਸਾਂਭ ਸੰਭਾਲ ਕਰ ਲੇ ਚੰਗੀ, ਠੀਕ ਆ ਜੀ। ਤੇ ਫਾਰਮ ਆਪਣੇ ਦੇ ਵਿੱਚ ਤੁਸੀਂ ਵੱਛੀਆਂ ਰੱਖਣੀਆਂ ਚਾਹੁੰਦੇ ਜੇ ਤੇ ਵੱਛੀਆਂ ਚੰਗੀਆਂ ਨੇ, ਠੀਕ ਆ ਜੀ। ਸੋ ਸਿੰਗਲ ਸਿੰਗਲ ਦਾ ਰੇਟ ਵੀ ਤੁਸੀਂ ਪੁੱਛ ਲਿਓ। ਬਾਕੀ ਏ ਬੀ ਐਸ ਡੈਨਮਾਰਕ ਤੇ ਚੰਗੀ ਦੋਸਤੋ ਇਹ ਬਰੀਡ ਦੀਆਂ ਵੱਛੀਆਂ ਨੇ, ਠੀਕ ਆ ਜੀ। ਥਣ ਲੇਵੇ ਵਾਲੇ ਪਾਸਿਓਂ ਬੜੀਆਂ ਸਫਾਈਆਂ ਨੇ, ਸੋਹਣੀ ਵਿਰਲ ਤੇ ਥਣ ਲੱਗਾ। ਇੱਕੋ ਇੱਕ ਵੈੜ ਜਿਹੜੀ ਵੱਛੀ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ, ਉਹਦੇ ਨਾਲ ਕੋਈ ਦੋ ਕੁ ਫੋਟਾਂ, ਦੋ ਕੁ ਵੱਛੀਆਂ ਲੱਗੀਆਂ ਨਾਲ ਥਣਾਂ ਦੇ। ਤੇ ਦੋ ਵੱਛੀਆਂ ਦੇ ਥਣ ਤੁਹਾਨੂੰ ਬਿਲਕੁਲ ਚਾਰ ਆ, ਸਾਫ ਸੁਥਰੇ ਹਵਾਨੇ ਆ, ਸੋਹਣੀ ਥੱਲਿਓਂ ਦੋਸਤੋ ਝੋਲੀ ਝਾਲੀ ਆ। ਨੰਬਰ ਸਕਰੀਨ ਤੇ ਲੱਗਾ, ਕਾਲ ਕਰ ਲਿਓ।